ਅੱਜ ਜ਼ਿਲ੍ਹਾ ਮਾਲੇਰਕੋਟਲਾ ਦੇ ਵਿੱਚ ਸਹਿਕਾਰੀ ਮੰਡੀਕਰਨ ਸਭਾ ਪੰਜਾਬ ਦੀ ਚੋਣ ਹੋਈ ਹੈ। ਚਾਰ ਹਲਕੇ ਮਹਿਲ ਕਲਾਂ, ਅ, ਧੂਰੀ, ਅਮਰਗੜ੍ਹ ਤੇ ਮਲੇਰਕੋਟਲਾ ਇਸ ਹਲਕੇ ਦੇ ਵਿੱਚ, ਇਸ ਮੰਡੀਕਰਨ ਸਭਾ ਦੇ ਵਿੱਚ ਪੈਂਦਾ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਚੇਅਰਮੈਨ ਬਣਾਏ ਗਏ ਨੇ ਮਨਜਿੰਦਰ ਸਿੰਘ ਸਰੌਦ, ਜਿਹੜੇ ਚੇਅਰਮੈਨ ਬਣਾਏ ਗਏ ਨੇ, ਚੋਣ ਹੋਈ ਹੈ ਸਰਬਸੰਮਤੀ ਨਾਲ। ਗੱਲਬਾਤ ਕਰ ਲਾਂਗੇ ਚੇਅਰਮੈਨ ਸਾਹਿਬ ਨਾਲ। ਚੇਅਰਮੈਨ ਸਾਹਿਬ, ਪਹਿਲਾਂ ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ, ਤੇ ਚੋਣ ਹੋਈ ਹੈ, ਕਿਵੇਂ ਦੇਖਦੇ ਹੋ?
ਜਤਿੰਦਰ ਜੀ, ਬਹੁਤ ਬਹੁਤ ਮੁਬਾਰਕਾਂ। ਚੋਣ ਹੋਈ ਹੈ, ਸਭ ਤੋਂ ਪਹਿਲਾਂ ਅਸੀਂ ਜਿਹੜੇ ਸਾਡੇ ਸੱਜਣ ਸਾਰੇ ਪਹੁੰਚੇ ਨੇ ਉਹਨਾਂ ਦਾ ਧੰਨਵਾਦ ਹੈ, ਸਾਡੇ ਡਾਇਰੈਕਟਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੇਰੇ ਵਰਗੇ ਨਿਮਾਣੇ ਤੇ ਮਾਣ ਹੈ ਜਿਹੜਾ ਉਹ ਦਿੱਤਾ ਹੈ, ਆਪਦਾ ਹੱਥ ਰੱਖਿਆ। ਇਹ ਅਸਲ ਵਿੱਚ ਜਤਿੰਦਰ ਜੀ ਚਾਰ ਵਿਧਾਨ ਸਭਾ ਹਲਕੇ ਤੇ ਤਿੰਨ ਜ਼ਿਲ੍ਹਿਆਂ ਦੇ ਕਿਸਾਨਾਂ ਦੀ ਸਾਂਝੀ ਸੰਸਥਾ ਹੈ। ਇੱਥੇ ਕਿਸਾਨ ਭਾਈਚਾਰਾ ਇਕੱਠਾ ਹੋ ਕੇ ਆਪਦਾ ਵਪਾਰ ਹੈ ਜਿਹੜਾ ਉਹਨੂੰ ਵਧਾਉਂਦਾ, ਫੈਲਾਉਂਦਾ ਹੈ ਤੇ ਆੜ੍ਹਤ ਦੀ ਦੁਕਾਨ ਵੀ ਆ ਸਾਡੀ ਇਸ ਸੰਸਥਾ ਦੀ, ਤੇ ਵੱਡੇ ਪੱਧਰ ਤੇ ਖਰੀਦੋ ਫਰੋਖਤ ਝੋਨਾ ਕਣਕ ਦੀ ਹੈ ਜਿਹੜੀ ਉਹ ਵੀ ਕੀਤੀ ਜਾਂਦੀ ਹੈ, ਔਰ ਕਿਸਾਨਾਂ ਦੀਆਂ ਇੱਥੇ ਵੱਡੀ ਗਿਣਤੀ ਵਿੱਚ ਵੋਟਾਂ ਬਣੀਆਂ ਵੀ ਨੇ ਔਰ ਹੈਗੀਆਂ ਵੀ ਨੇ ਜੀ।
ਤੇ ਕਿੰਨਾ ਕੁ ਕਿਸਾਨ ਲਾਹੇ ਲਾਹਾ ਲੈਣਗੇ ਇਸ ਤੋਂ, ਲੈ ਰਹੇ ਨੇ?
ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਜਤਿੰਦਰ ਜੀ ਵੀ ਕਿਸਾਨੀ ਹੈ ਜਿਹੜੀ ਉਹ ਅੱਜ ਸਾਡੇ ਸੂਬੇ ਦੀ ਕਰਜ਼ੇ ਦੀ ਦਲਦਲ ਵਿੱਚ ਧਸੀ ਹੋਈ ਹੈ, ਤੇ ਕਿਸਾਨ ਵਰਗ ਨੂੰ ਵੀ ਚਾਹੀਦਾ ਵੀ ਉਹ ਬਾਕੀ ਵਰਗਾਂ ਦੀ ਤਰ੍ਹਾਂ ਖੇਤੀ ਦੇ ਨਾਲ ਨਾਲ ਜਿਹੜੇ ਸਹਾਇਕ ਧੰਦੇ ਨੇ ਉਹ ਅਪਣਾਵੇ, ਕਿਉਂਕਿ ਖੇਤੀ ਲਾਹੇਵੰਦ ਧੰਦਾ ਜ਼ਿਆਦਾ ਨਹੀਂ ਰਹੀ। ਸੋ ਸਹਿਕਾਰੀ ਸਭਾਵਾਂ ਨੇ ਸਾਡੀਆਂ, ਉਹ ਵੀ ਤਾਂ ਹੀ ਚੜ੍ਹਦੀ ਕਲਾ 'ਚ ਹੋਣਗੀਆਂ ਜੇ ਕਿਸਾਨ ਭਾਈਚਾਰਾ ਸਹਿਕਾਰੀ ਸਭਾਵਾਂ ਦੇ ਨਾਲ ਜੁੜ ਕੇ ਜਾਂ ਸਹਿਕਾਰੀ ਮੰਡੀਕਰਨ ਸਭਾ ਦੇ ਨਾਲ ਜੁੜ ਕੇ ਵਪਾਰ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਹੈ ਉਹ ਪਾਵੇ।
ਕਿੰਨੀ ਖੁਸ਼ੀ ਹੋਈ ਹੈ?
ਬਹੁਤ ਵਧੀਆ ਜੀ, ਡਾਇਰੈਕਟਰ ਸਾਹਿਬ ਵੱਲੋਂ ਸਾਨੂੰ ਬੜਾ ਮਾਣ ਸਨਮਾਨ ਦਿੱਤਾ ਗਿਆ ਤੇ ਵਧੀਆ ਲੱਗਿਆ ਜੀ।
ਚੋਣ ਹੋਈ ਹੈ, ਕਿਵੇਂ ਦੇਖਦੇ ਹੋ, ਕਿੰਨੀ ਖੁਸ਼ੀ ਹੋ ਰਹੀ ਹੈ ਤੁਹਾਡੇ ਭਰਾ ਨੂੰ ਚੇਅਰਮੈਨ?
ਜਤਿੰਦਰ ਜੀ, ਖੁਸ਼ੀ ਤਾਂ ਚਲੋ ਖੈਰ ਜਦੋਂ ਭਰਾ ਤਾਂ ਦੋਵੇਂ ਹੀ ਨੇ ਮੇਰੇ ਤੇ ਪੰਜੇ ਡਾਇਰੈਕਟਰ ਮੇਰੇ ਭਰਾ ਨੇ, ਔਰ ਫਿਰ ਵੀ ਜਦੋਂ ਘਰ 'ਚ ਕੋਈ ਚੀਜ਼ ਆਉਂਦੀ ਹੈ ਸੁਭਾਵਿਕ ਹੈ, ਖੁਸ਼ੀ ਤਾਂ ਹੁੰਦੀ ਹੋਈ ਹੈ, ਬਹੁਤ ਖੁਸ਼ੀ ਹੋਈ ਹੈ।
ਤੇ ਨਾਲ ਸਾਡੇ ਚੇਅਰਮੈਨ, ਸਾਬਕਾ ਚੇਅਰਮੈਨ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਰਬੰਸ ਸਿੰਘ, ਕਿਵੇਂ ਦੇਖਦੇ ਹੋ ਜੀ ਚੋਣ?
ਠੀਕ ਹੈ ਜੀ, ਅਸੀਂ ਮੈਂ ਵੀ ਇਸ ਸਭਾ ਦਾ ਚੇਅਰਮੈਨ ਵੀ ਰਿਹਾ, ਡਾਇਰੈਕਟਰ ਵੀ ਹਾਂ। ਅਸੀਂ ਸੰਮਤੀ ਨਾਲ ਸਰਦਾਰ ਮਨਜਿੰਦਰ ਸਿੰਘ ਸਰੌਦ ਨੂੰ ਚੇਅਰਮੈਨ ਤੇ ਪ੍ਰਦਮਨ ਸਿੰਘ ਦਲੇਲਗੜ੍ਹ ਨੂੰ ਵਾਈਸ ਚੇਅਰਮੈਨ ਬਣਾਇਆ। ਸਾਡਾ ਜਿਹੜਾ ਇਹ ਅਦਾਰਾ ਹੈ ਉਹ ਕਿਸਾਨਾਂ ਨਾਲ, ਆੜ੍ਹਤੀਆਂ ਨਾਲ, ਮਜ਼ਦੂਰਾਂ ਨਾਲ, ਸਾਰਿਆਂ ਨਾਲ ਜੁੜਿਆ ਹੈ। ਇਹਦਾ ਜੋ ਕੰਮ ਨੇ, ਜਿਵੇਂ ਸਾਡੇ ਗਡਾਊਨ ਨੇ, ਇਹਨਾਂ ਤੋਂ ਵੀ ਸਾਨੂੰ ਆਮਦਨ ਹੁੰਦੀ ਹੈ। ਬਹੁਤ ਸਾਰੀਆਂ ਦੁਕਾਨਾਂ ਅਸੀਂ ਬਾਜ਼ਾਰ ਬਣਾਇਆ ਇੱਥੇ, ਉਹਨਾਂ ਤੋਂ ਵੀ ਸਾਨੂੰ ਆਮਦਨ ਹੁੰਦੀ ਹੈ। ਬਾਕੀ ਅਸੀਂ ਆੜ੍ਹਤ ਦੀਆਂ ਸਾਡੀਆਂ ਦੁਕਾਨਾਂ ਨੇ ਅਮਰਗੜ੍ਹ, ਮਲੇਰਕੋਟਲਾ ਅਤੇ ਭੋਗੀਵਾਲ, ਫਲੌਂਡ ਕਲਾਂ, ਅਤੇ ਉਹ ਤੋਂ ਜੋ ਕਿਸਾਨ ਸਾਡੇ ਨਾਲ ਲੈਣ ਦੇਣ ਕਰਦੇ ਨੇ, ਅਸੀਂ ਉਹਨਾਂ ਨੂੰ ਉਸ ਆੜ੍ਹਤ 'ਚੋਂ ਅੱਧਾ ਰਿਬੇਟ ਦਿੰਦੇ ਹਾਂ। ਸੋ ਅੱਜ ਇਹਨਾਂ ਨੂੰ ਬਣਾਇਆ ਗਿਆ, ਇਹ ਵਧੀਆ ਆਪਦੀ ਜ਼ਿੰਮੇਵਾਰੀ ਨਿਭਾਉਣਗੇ, ਕਿਉਂਕਿ ਪਹਿਲਾਂ ਤੋਂ ਵੀ ਅਸੀਂ ਜਿੱਥੇ ਵੀ ਗਏ ਹਾਂ ਅਸੀਂ ਤਾਂ ਬੜੀ ਸੰਮਤੀ ਨਾਲ ਇਹ ਕੰਮ ਕਰਦੇ ਹਾਂ। ਹੁਣ ਵੀ ਅਸੀਂ ਪੂਰੀ ਸੰਮਤੀ ਨਾਲ ਕਰਾਂਗੇ। ਸਾਡੇ ਇਹ ਦੋਨੋਂ ਭਰਾ ਜਿਹੜੇ ਨੇ ਉਹ ਸਾਡੇ ਨਾਲ ਰਲ ਮਿਲ ਕੇ ਚੱਲਣਗੇ, ਇਹੀ ਕਹੂੰਗਾ। ਬਹੁਤ ਸਾਰੀ ਖੁਸ਼ੀ ਹੈ ਸਾਨੂੰ।
ਤੁਸੀਂ ਦੇਖਿਆ ਜਿਹੜਾ ਸਰਬਸੰਮਤੀ ਨਾਲ ਮਨਜਿੰਦਰ ਸਿੰਘ ਸਰੌਦ ਨੂੰ ਜਿਹੜਾ ਚੇਅਰਮੈਨ ਬਣਾਇਆ ਗਿਆ। ਇਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਜਿਹੜਾ ਸਹਿਕਾਰਤਾ ਦੇ ਨਾਲ ਜੋੜਾਂਗੇ ਤੇ ਹੋਰ ਜਿਹੜੇ ਕਿਸਾਨਾਂ ਨੂੰ ਕੋਈ ਵੀ ਮੁਸ਼ਕਲ ਆਉਂਦੀ ਆ ਉਹਨਾਂ ਦੇ ਹੱਲ ਲਈ ਜਿਹੜਾ ਹੈਗਾ ਅ, ਜੋ ਕਦਮ ਚੁੱਕੇ ਜਾਣਗੇ। ਕੈਮਰਾਮੈਨ ਮਨਜੀਤ ਦੇ ਨਾਲ ਜਤਿੰਦਰ ਮਨਵੀ, ਅਮਰਗੜ੍ਹ।
ਨਹੀਂ ਨਹੀਂ ਅੰਗਰੇਜ਼ ਨਹੀਂ।
ਠੀਕ ਹੈ, ਆ ਅਗੇਂਸਟ ਪੈਂਦੀ ਹੈ।
ਲੱਡੂ ਲਿਆਓ, ਅੰਦਰ ਵੰਡ ਦੋ। ਉਹ ਮਿੱਠਾ ਕਰਾਓ ਜੀ, ਅੰਦਰ ਲਿਆਓ।
ਅੰਦਰ ਡੱਬਾ ਲੈ।
ਮੇਜਰ ਸਿੰਘ ਜੀ, ਕਰਾ ਦਿਓ।